ਕਿਸਾਨਾਂ ਦੇ ਹੱਕ ਵਿੱਚ ਕਾਂਗਰਸ ਆ ਚੁੱਕੀ ਹੈ ਤੇ ਅੱਜ ਜਲੰਧਰ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਦੇ ਬਾਹਰ ਕਾਂਗਰਸ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਸਾਡੇ ਨਾਲ ਕਾਂਗਰਸ ਦੇ ਪ੍ਰਵਕਤਾ ਬੁਲਾਰੇ ਨਵਜੋਤ ਦਹੀਆ ਜੀ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਦੱਸੋ, ਤੁਸੀਂ ਕਿਸਾਨਾਂ ਦੇ ਹੱਕ 'ਚ ਆਏ ਹੋ, ਕੱਲ੍ਹ ਵੀ ਤੁਸੀਂ ਮੰਗ ਕੀਤੀ ਕਿਉਂਕਿ ਉੱਥੇ ਜੋ ਸ਼ੰਭੂ ਬਾਰਡਰ ਤੇ ਹੋ ਰਿਹਾ, ਅੱਜ ਤੁਸੀਂ ਇਹਨਾਂ ਦੇ ਬੀਜੇਪੀ ਦੇ ਜਿਹੜੇ ਸੀਨੀਅਰ ਨੇਤਾ ਉਹਨਾਂ ਦੇ ਘਰ ਦੇ ਬਾਹਰ ਪ੍ਰਦਰਸ਼ਨ ਕਰੋ, ਕੀ ਕਾਰਨ?
ਦੇਖੋ, ਸਾਡੇ ਅੱਜ ਜੋ ਪ੍ਰਦਰਸ਼ਨ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਡੇ ਪੀਪੀਸੀਸੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੀ ਨਿਰਦੇਸ਼ਾਂ ਦੇ ਉੱਤੇ ਸਰਦਾਰ ਹਰਦੇਵ ਸਿੰਘ ਲਾਡੀ ਦੀ ਅਗਵਾਈ ਵਿੱਚ, ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਦੇ ਵਿੱਚ ਇਹ ਧਰਨੇ ਲਾਏ ਜਾ ਰਹੇ ਹੈ ਔਰ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਖੜ੍ਹੇ ਹਾਂ। ਔਰ ਅਸੀਂ ਇਹ ਗੱਲ ਹੋਰ ਕਰਨੀ ਚਾਹੁੰਦੇ ਹਾਂ ਕਿ ਅੱਜ ਜਿਹੜੇ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ, ਜੋ ਕਿਸੇ ਜ਼ਮਾਨੇ ਦੇ ਵਿੱਚ ਕਿਸਾਨਾਂ ਦੇ ਸਮਰਥਕ ਹੋਇਆ ਕਰਦੇ ਸੀ, ਸਰਦਾਰ ਕੈਪਟਨ ਅਮਰਿੰਦਰ ਸਿੰਘ ਜੀ, ਉਹ ਵੀ ਆਪਣੀ ਜਿਹੜੀ ਹੈ ਸਪਸ਼ਟ ਕਰਨ ਕਿ ਉਹ ਅੱਜ ਕਿੱਧਰ ਖੜ੍ਹੇ ਹੈ, ਉਹ ਬੀਜੇਪੀ ਵੱਲ ਖੜ੍ਹੇ ਹੈ ਕਿ ਪੰਜਾਬ ਦੇ ਕਿਸਾਨਾਂ ਵੱਲ ਖੜ੍ਹੇ ਹੈ। ਔਰ ਜੋ ਉੱਥੇ ਤਸ਼ੱਦਦ ਹੋ ਰਹੀ ਹੈ, ਜੋ ਲੋਕਾਂ ਦੇ ਉੱਤੇ ਜ਼ੁਲਮ ਹੋ ਰਿਹਾ ਹੈ, ਇਹ ਆਜ਼ਾਦ ਦੇਸ਼ ਦੀਆਂ ਗੱਲਾਂ ਨਹੀਂ ਹੈਗੀਆਂ, ਇਹ ਤਾਂ ਤਾਨਾਸ਼ਾਹੀ ਵਾਲੀ ਗੱਲ ਉੱਥੇ ਹੋ ਰਹੀ ਹੈ। ਔਰ ਮਾਨਯੋਗ ਹਾਈ ਕੋਰਟ ਨੇ ਵੀ ਅੱਜ ਜਿਹੜੀ ਹੈ ਹਰਿਆਣਾ ਔਰ ਦਿੱਲੀ ਸਰਕਾਰ ਨੂੰ ਇਸ ਗੱਲ ਦੀ ਫਟਕਾਰ ਲਾਈ ਹੈ। ਔਰ ਅਸੀਂ ਕਿਸਾਨਾਂ ਦੇ ਨਾਲ ਆਪਣੀ ਪਾਰਟੀ ਦੇ ਨਿਰਦੇਸ਼ਾਂ ਦੇ ਉੱਤੇ ਜੋ ਵੀ ਨਿਰਦੇਸ਼ ਹੋਣਗੇ ਖੜ੍ਹੇ ਹਾਂ, ਕਿਉਂਕਿ ਅਸੀਂ ਸਾਰੇ ਕਿਸਾਨੀ ਕਿੱਤੇ ਦੇ ਨਾਲ ਆਉਂਦੇ। ਪੰਜਾਬ ਦਾ ਜਿਹੜਾ ਕਿਸਾਨ ਹੈਗਾ, ਇਹ ਇੱਕ ਕਿਸਾਨ ਪ੍ਰਧਾਨ ਜਿਹੜਾ ਪ੍ਰਾਂਤ ਹੈ ਔਰ ਇੱਥੇ ਜਿਹੜੇ ਜ਼ਿਆਦਾਤਰ ਰੁਜ਼ਗਾਰ ਹੈ ਉਹ ਕਿਸਾਨੀ ਦੇ ਨਾਲ ਜੁੜੇ ਹੋਏ ਆ। ਸਾਡਾ ਖੇਤ ਮਜ਼ਦੂਰ, ਛੋਟਾ ਵਪਾਰੀ ਜਿਹੜਾ ਉਹ ਕਿਸਾਨਾਂ ਦੇ ਨਾਲ ਜੁੜਿਆ ਹੋਇਆ। ਜੇ ਅੱਜ ਅਸੀਂ ਇਹਨਾਂ ਦੇ ਨਾਲ ਨਹੀਂ ਖੜਾਂਗੇ ਤਾਂ ਪੰਜਾਬ ਦੀ ਅਰਥ ਵਿਵਸਥਾ ਬਹੁਤ ਬੁਰੀ ਤਰ੍ਹਾਂ ਉਥਲ-ਪੁਥਲ ਹੋ ਜਾਏਗੀ। ਇਹ ਉੱਥੇ ਸਾਡੇ ਗਏ ਕਿਸਾਨਾਂ ਨੂੰ, ਤੁਸੀਂ ਰੋਜ਼ ਇੱਥੇ ਪਿੰਡਾਂ 'ਚ ਰਹਿੰਦੇ ਹੋ, ਇਹੀ ਬੰਦੇ ਉੱਥੇ ਗਏ ਹੋਏ ਨੇ ਜਿਨ੍ਹਾਂ ਨੂੰ ਅੱਜ ਇਹ ਅੱਤਵਾਦੀ ਔਰ ਵੱਖਵਾਦੀ ਦੱਸਣ ਦੀ ਕੋਸ਼ਿਸ਼ ਕਰ ਰਹੇ ਹੈ। ਇੱਕ ਨਾਅਰਾ ਸੀ ਜੈ ਜਵਾਨ ਜੈ ਕਿਸਾਨ ਦਾ, ਜਿੱਥੇ ਇਹਨਾਂ ਨੇ ਕਿਸਾਨਾਂ ਨੂੰ ਅਗਨੀਵੀਰ ਕਰਕੇ ਔਰ ਕਿਸਾਨਾਂ ਨੂੰ ਵੱਖਵਾਦੀ ਔਰ ਅੱਤਵਾਦੀ ਕਹਿ ਕੇ ਦੇਸ਼ ਦੇ ਵਿੱਚ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਸ਼ ਦਾ 60% ਜਿਹੜਾ ਕਿੱਤਾ ਹੈ ਉਹ ਕਿਸਾਨੀ ਦੇ ਉੱਤੇ ਨਿਰਭਰ ਹੈ ਔਰ 60% ਕਿੱਤਾ ਜਿਹੜਾ ਉਹ ਕਿੰਨੇ ਲੋਕਾਂ ਨੂੰ ਰੁਜ਼ਗਾਰ ਦਿੰਦਾ ਹੈ, ਤੁਸੀਂ ਸਮਝਦੇ ਹੋ। ਜੇ ਆਪਾਂ ਪਿੱਛੇ ਮੁੜ ਕੇ ਦੇਖੀਏ ਤੇ ਇਹਨਾਂ ਨੇ ਸਿਮ ਦੀਆਂ ਦੁਕਾਨਾਂ, ਪੀਸੀਓ, ਐਸਟੀਡੀ, ਜਿਹੜੇ ਛੋਟੇ ਛੋਟੇ ਕਿੱਤੇ ਇਹ ਗਰੀਬ ਪਰਿਵਾਰ ਚੋਂ ਕਿ ਮੱਧਮ ਵਰਗ ਚੋਂ ਉੱਠ ਕੇ ਕੋਈ ਲੋਕ ਕਰਿਆ ਕਰਦੇ ਸੀ, ਉਹ ਬੰਦ ਕਰਾਤੇ। ਹੁਣ ਇਹਨਾਂ ਨੇ ਜਿਹੜੇ ਵੱਡੇ ਵਪਾਰੀ ਹੈ ਉਹਨਾਂ ਨੂੰ ਵੀ ਆ ਫਲਿੱਪਕਾਰਟ ਤੇ ਜਿਹੜੇ ਇਹ ਚਲਾ ਕੇ ਉਹਨਾਂ ਦੀਆਂ ਦੁਕਾਨਾਂ ਦੇ ਉੱਤੇ ਬਹੁਤ ਬੁਰੀ ਤਰ੍ਹਾਂ ਨਾਲ ਅਸਰ ਪਾਇਆ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਕਿਉਂਕਿ ਕਿਸਾਨੀ ਕਰਕੇ ਹੀ ਸਾਡਾ ਪੰਜਾਬ ਜਿਹੜਾ ਇਹ ਉੱਪਰ ਹੈ ਔਰ ਅਸੀਂ ਇਹਨਾਂ ਦੀਆਂ ਸਾਰੀਆਂ ਪਾਲਿਸੀਆਂ ਦਾ ਵਿਰੋਧ ਕਰਦੇ ਹਾਂ। ਔਰ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਕਿ ਅੱਜ ਸਵੇਰੇ ਅਖਬਾਰ ਦੇ ਵਿੱਚ ਲਿਖਿਆ ਹੋਇਆ ਕਿ ਭਗਵੰਤ ਮਾਨ ਇਹਨਾਂ ਦਾ ਵਕੀਲ ਹੈ। ਮੈਂ ਆਪਣੇ ਕਿਸਾਨ ਜਥੇਬੰਦੀਆਂ ਨੂੰ ਇਸ ਗੱਲ ਲਈ ਵੀ ਅਗਾਹ ਕਰਾਂਗਾ ਕਿ ਇਹ ਜਿਹੜੇ ਕੇਜਰੀਵਾਲ ਔਰ ਭਗਵੰਤ ਮਾਨ ਦੀ ਜੋੜੀ ਹੈ, ਇਹ ਝੂਠ ਹੈ ਔਰ ਝੂਠ ਦਾ ਪੁਲੰਦਾ ਹੈ। ਇਹ ਸਿਰਫ ਇਸ਼ਤਿਹਾਰਾਂ ਦੇ ਸਿਰ ਤੇ ਚੱਲਦੇ ਹੈ। ਅੱਜ ਆਪਾਂ ਦੇਖੀਏ ਤੇ ਵੱਡੇ ਵੱਡੇ ਇਸ਼ਤਿਹਾਰ ਦੇ ਰਹੇ ਨੇ। ਇਸ ਵਕੀਲ ਤੋਂ ਵੀ ਬਚ ਕੇ ਰਹੋ, ਕਿਤੇ ਤੁਹਾਨੂੰ ਇਹ ਖਰਾਬ ਨਾ ਕਰਦਾ, ਕਿਉਂਕਿ ਜੇ ਇਹਦੇ ਦਿਲ ਦੇ ਵਿੱਚ ਕੋਈ ਸੱਚਾਈ ਹੁੰਦੀ, ਕੱਲ੍ਹ ਪੋਕਲੈਂਡਾਂ ਨਾ ਖੋਹੀਆਂ ਜਾਂਦੀਆਂ ਕਿਸਾਨਾਂ ਦੀਆਂ ਔਰ ਉਹਨਾਂ ਨੂੰ ਅੱਗੇ ਵਧਣ ਲਈ ਨਾ ਰੋਕਿਆ ਜਾਂਦਾ ਔਰ ਜੋ ਬਾਰਡਰਾਂ ਦੇ ਉੱਤੇ, ਪੰਜਾਬ ਦੀ ਧਰਤੀ ਦੇ ਉੱਤੇ ਕਿਸਾਨਾਂ ਨੂੰ ਹਰਿਆਣੇ ਵਾਲੇ ਪਾਸਿਓਂ ਗੋਲੀਆਂ ਚਲਾ ਚਲਾ ਕੇ, ਅੱਥਰੂ ਗੈਸਾਂ ਸਿੱਟ ਸਿੱਟ ਕੇ ਜੋ ਉਹਨਾਂ ਦੇ ਸੱਟਾਂ ਲੱਗ ਰਹੀਆਂ, ਉਹਦੇ ਖਿਲਾਫ ਇਹ ਪਰਚੇ ਕਿਉਂ ਨਹੀਂ ਦਰਜ ਕਰਦੇ? ਕਿਉਂਕਿ ਉਹ ਜੋ ਕੁਝ ਹੋ ਰਿਹਾ ਪੰਜਾਬ ਦੀ ਧਰਤੀ ਤੇ ਹੋ ਰਿਹਾ। ਇਹ ਦੋਨੋਂ ਜਣੇ ਰਲੇ ਹੋਏ ਆ। ਸਾਨੂੰ ਇਸ ਗੱਲ ਲਈ ਪੂਰਾ ਸਤਰਕ ਰਹਿਣਾ ਚਾਹੀਦਾ। ਔਰ ਕਾਂਗਰਸ ਪਾਰਟੀ ਦੀ ਮੈਂ ਤੁਹਾਨੂੰ ਗੱਲ ਦੱਸਾਂ ਤਾਂ ਮਨਮੋਹਨ ਸਿੰਘ ਜੀ ਦੇ ਰਾਜ ਦੇ ਵਿੱਚ ਤੁਸੀਂ ਡਾਟਾ ਦੇਖ ਲਿਓ, 10 ਸਾਲਾਂ ਦੇ ਵਿੱਚ ਜਿੰਨੇ ਵੀ ਸਾਡੀਆਂ ਵੱਡੀਆਂ ਫਸਲਾਂ, ਇਹਨਾਂ ਦੀ ਜਿਹੜੀ MSP ਸੀ ਉਹ ਵਧਾ ਕੇ 160% ਜਿਹੜੀ ਸੀ ਉਹ ਕੀਤੀ ਗਈ ਸੀ ਔਰ ਇਹਨਾਂ ਨੇ ਜਿਹੜੀ ਉਹ ਹੈਗੀ ਹੈ ਸਿਰਫ ਤੇ ਸਿਰਫ 50% 10 ਸਾਲਾਂ 'ਚ ਵਧਾਈ ਹੈ। ਇਹ ਸਿਰਫ ਰੁਪਈਆਂ ਦੇ ਆਂਕੜੇ ਦਿਖਾ ਰਹੇ ਹੈ, ਮਹਿੰਗਾਈ ਦਰ ਦੇ ਨਾਲ ਉਹਨੂੰ ਇਹ ਦੱਸ ਕੇ ਦੱਸਣ ਕਿ ਮਹਿੰਗਾਈ ਦਰ 10 ਸਾਲਾਂ 'ਚ ਕਿੰਨੀ ਵਧੀ ਔਰ MSP ਇਹਨਾਂ ਨੇ ਕਿੰਨਾ ਵਧਾਇਆ।
ਜਿਵੇਂ ਕਿ ਡੀਜ਼ਲ ਦੇ ਵੀ ਪ੍ਰਾਈਸ ਲਗਾਤਾਰ ਵੱਧ ਜਾਂਦੇ, ਜਿਵੇਂ ਡੀਜ਼ਲ ਦੇ ਪ੍ਰਾਈਸ ਵਧੇ ਉਸ ਅਕੋਰਡਿੰਗ MSP ਨਹੀਂ ਵਧ ਰਹੀ, ਇਹ ਵੀ ਇੱਕ ਬੜੇ ਵੱਡਾ ਸਵਾਲ ਹੈ।
ਸਰ, ਕੱਲੇ ਡੀਜ਼ਲ ਦੀ ਗੱਲ ਨਹੀਂ ਹੈਗੀ। ਕਿਸਾਨ ਜਿਹੜਾ ਹੈ ਉਹ ਸਾਬਣ, ਉਹ ਆਟਾ, ਉਹ ਦਾਲਾਂ ਉਹ ਮੰਡੀ ਚੋਂ ਖਰੀਦਦਾ। ਤੁਸੀਂ ਦੇਖੋ ਵੀ ਉਹਨੂੰ ਆਪਣਾ ਘਰ ਚਲਾਉਣ ਲਈ, ਆਪਣੀ ਲੇਬਰ ਦੇ ਚਾਹ ਪਾਣੀ ਦੇ ਖਰਚੇ ਚਲਾਉਣ ਲਈ ਅੱਜ ਕਿੰਨਾ ਖਰਚਾ ਕਰਨਾ ਪੈ ਰਿਹਾ। ਮੈਂ ਕਹਿੰਦਾ ਜੇ ਕੋਈ ਛੋਟਾ ਕਿਸਾਨ ਹੈ ਉਹ ਡੀਜ਼ਲ ਤੋਂ ਬਿਨਾਂ ਵੀ ਕੰਮ ਚਲਾ ਲੂਗਾ, ਪਰ ਚਾਹ ਪਾਣੀ ਔਰ ਖੇਤ ਮਜ਼ਦੂਰ ਦੀ ਜਿਹੜੀ ਇਨਕਮ ਹੈ ਜੇ ਉਹ ਨਹੀਂ ਵਧੂਗੀ ਤੇ ਸਾਡਾ ਜਿਹੜਾ ਮੁਲਕ ਹੈ ਹੋਰ ਗਰੀਬ ਹੋ ਜਾਊਗਾ।
ਅੱਛਾ, ਇੱਕ ਨਾ ਹੁਣ ਤੁਸੀਂ ਵੀ ਗੱਲ ਕੀਤੀ ਹੈ ਕਿ ਉੱਥੇ ਅੱਤਵਾਦੀ ਕਿਹਾ ਜਾ ਰਿਹਾ ਕਿਸਾਨਾਂ ਨੂੰ, ਜਦੋਂ ਬਾਰਡਰ ਤੇ ਜਾ ਕੇ ਜਾਨਾਂ ਦਿੰਦੇ ਨੇ ਪੰਜਾਬੀ ਸਿੱਖ ਨੌਜਵਾਨ ਦਿੰਦੇ ਨੇ, ਉਦੋਂ ਉਹਨਾਂ ਨੂੰ ਸ਼ਹੀਦ ਕਿਹਾ ਜਾਂਦਾ। ਅੱਜ ਕਿਉਂ ਇਹ ਇਸ ਤਰ੍ਹਾਂ ਦਾ ਜਿਹੜਾ ਭੇਦ ਕਿਉਂ ਕੀਤਾ ਜਾ ਰਿਹਾ?
ਇਹਨਾਂ ਨੇ ਜਿਹੜਾ ਹੈਗਾ ਜਦੋਂ ਪਿਛਲੀ ਵਾਰੀ ਕਿਹਾ ਸੀ, ਇਹਨਾਂ ਨੇ ਕਿਹਾ ਸੀ ਸਾਰੇ ਕੇਸ ਵਾਪਸ ਲਵਾਂਗੇ, ਅਸੀਂ ਉਹਨਾਂ ਨੂੰ ਨੌਕਰੀਆਂ ਔਰ ਪੈਨਸ਼ਨਾਂ ਦੇਵਾਂਗੇ। ਔਰ ਭਗਵੰਤ ਮਾਨ ਜੀ ਉਦੋਂ ਕਿਹਾ ਕਰਦੇ ਸੀਗੇ ਕਿ ਮੈਂ ਜਿਹੜਾ ਹੈਗਾ ਜੇ ਸੈਂਟਰ ਸਰਕਾਰ ਨਹੀਂ MSP ਦਿੰਦੀ ਤਾਂ ਕਾਂਗਰਸ ਸਰਕਾਰ ਕਿਉਂ ਨਹੀਂ ਦਿੰਦੀ? ਉਹਨਾਂ ਨੇ ਆਪ ਕਿਹਾ, ਉਹਨਾਂ ਦੇ ਆਪਣੇ ਕਈ ਮੂੰਹੋਂ ਕਹੀਆਂ ਹੋਈਆਂ ਗੱਲਾਂ। ਅੱਜ ਮੈਂ ਉਹਨਾਂ ਨੂੰ ਇਹ ਵੀ ਸਵਾਲ ਕਰਦਾ ਕਿ ਜੇ ਉਹ ਇੰਨੇ ਗੰਭੀਰ ਹੈ, ਜਿੱਥੇ ਕਿਤੇ ਉੱਥੇ ਨਹੀਂ ਮਿਲ ਰਿਹਾ ਉਹ ਆਪ ਦੇ ਦੇਣ। ਪੰਜਾਬ ਦੇ ਕਿਸਾਨ ਸੀਗੇ, ਉਹਨਾਂ ਨੂੰ ਦੇ ਦੇਣ। ਇਹਦੇ ਪਿੱਛੇ ਤੁਸੀਂ ਦੇਖੋ ਕਿ ਸਰਦਾਰ ਚਰਨਜੀਤ ਸਿੰਘ ਚੰਨੀ, ਉਹਨਾਂ ਨੇ 17,500 ਰੁਪਇਆ ਜਿਹੜਾ ਮੁਆਵਜ਼ਾ ਦਿੱਤਾ ਸੀ, ਕਿਉਂਕਿ ਉਹ ਗਰੀਬ ਪਰਿਵਾਰ ਦੇ ਵਿੱਚੋਂ ਆਉਂਦੇ ਸੀ। ਉਹਨਾਂ ਨੂੰ ਇਸ ਗੱਲ ਦੀ ਸਮਝ ਸੀਗੀ ਕਿ ਇਕੱਲੇ ਕਿਸਾਨ ਨੂੰ ਨਹੀਂ, ਸਾਨੂੰ ਮਜ਼ਦੂਰਾਂ ਨੂੰ ਵੀ ਮੁਆਵਜ਼ਾ ਦੇਣਾ। ਔਰ ਜੇ ਛੋਟੇ ਕਿਸਾਨ ਦੇ ਪਰਿਵਾਰ ਚੋਂ ਆਉਂਦੇ ਆ, ਇਹਨਾਂ ਨੂੰ ਤੇ ਮੁਆਵਜ਼ਾ 50,000 ਦੀ ਦਰ ਦੇ ਉੱਤੇ।
ਮੇਰਾ ਸਵਾਲ ਇਹ ਵੀ, ਇਹ ਤਾਂ ਠੀਕ ਹੈ ਅੱਤਵਾਦੀ ਨਾਲ ਜੋੜਿਆ ਜਾ ਰਿਹਾ, ਬਾਰਡਰ ਤੇ ਜਦੋਂ ਜਵਾਨ ਸ਼ਹੀਦੀਆਂ ਦਿੰਦੇ ਉਦੋਂ ਕਿਉਂ ਨਹੀਂ ਕਿਹਾ ਜਾਂਦਾ, ਉਦੋਂ ਕਿਉਂ ਨਹੀਂ ਇਹ ਭੇਦ ਕੀਤਾ ਜਾਂਦਾ?
ਦੇਖੋ, ਇਹ ਜਿਹੜੀ ਗੱਲ ਹੈ, ਕਿਉਂਕਿ ਕਈ ਵਾਰੀ ਤੁਸੀਂ ਸਮਝਦੇ ਹੋ ਕਿ ਸਿੱਖ ਧਰਮ ਦੇ ਵਿੱਚ ਜਿਹੜਾ ਖਾਲਸ ਵਰਡ ਹੈ, ਇਹਨੂੰ ਉੱਥੇ ਹਿੰਦੀ ਮੀਡੀਆ ਔਰ ਇਹ ਗਲਤ ਤਰੀਕੇ ਦੇ ਨਾਲ ਕਰਕੇ, ਕਿਉਂਕਿ ਜਦੋਂ ਉਹ ਰਾਜ ਕਰੇਗਾ ਖਾਲਸਾ ਜਾਂ ਜੈਕਾਰਾ ਲਾਉਂਦੇ ਆ, ਉਹਨੂੰ ਉਹ ਗਲਤ ਪਾਸੇ ਲੈ ਕੇ ਜਾਂਦੇ ਆ। ਔਰ ਜਦੋਂ ਇਹੀ ਜਵਾਨ ਜਦੋਂ ਕਾਰਗਿਲ ਦੇ ਵਿੱਚ ਨਾਅਰੇ ਲਾਉਂਦੇ ਆ, ਉਦੋਂ ਇਹ ਹਿੰਦੀ ਫਿਲਮਾਂ ਬਣਾ ਬਣਾ ਕੇ ਉਹਦੇ ਤੇ ਕਰਦੇ ਨੇ। ਸੋ ਇਹ ਸਾਰਾ ਕੁਝ ਜੁਮਲੇਬਾਜ਼ੀ ਹੈ, ਸਾਨੂੰ ਇਹ ਤੋਂ ਸਤਰਕ ਰਹਿਣਾ ਚਾਹੀਦਾ। ਔਰ ਮੈਂ ਆਪਣੇ ਵੀਰਾਂ ਨੂੰ ਜੋ ਹਿੰਦੁਸਤਾਨ ਦੇ ਵਿੱਚ, ਕਿਉਂਕਿ ਜੇ ਆਪਾਂ ਗੱਲ ਕਰੀਏ ਆਜ਼ਾਦੀ ਦੀ ਲੜਾਈ ਦੀ, ਪੰਜਾਬ, ਬੰਗਾਲ ਇਹਨਾਂ ਦਾ ਇੱਕ ਪ੍ਰਮੁੱਖ ਰੋਲ ਰਿਹਾ ਔਰ ਪੰਜਾਬ ਔਰ ਬੰਗਾਲ ਨੂੰ ਹਮੇਸ਼ਾ ਇਹਨਾਂ ਨੇ ਜਿਹੜੇ ਸੈਂਟਰ ਦੀਆਂ ਸਰਕਾਰ ਹੈ, ਇਸ BJP ਦੀ ਸਰਕਾਰ ਨੇ ਇੱਕ ਵੱਖਰੀ ਅੱਖ ਦੇ ਨਾਲ ਦੇਖਿਆ। ਸੋ ਸਾਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਬੱਚਿਆਂ ਨੂੰ ਔਰ ਸਾਡੇ ਬਾਕੀ ਦੇਸ਼ ਵਾਸੀਆਂ ਨੂੰ, ਜਿਨ੍ਹਾਂ ਲੋਕਾਂ ਨੇ ਦੇਸ਼ ਲਈ ਜਾਨਾਂ ਦਿੱਤੀਆਂ ਉਹਨਾਂ ਦਾ ਇਤਿਹਾਸ ਜ਼ਰੂਰ ਪੜ੍ਹਨਾ ਚਾਹੀਦਾ ਔਰ ਦੇਖਣਾ ਚਾਹੀਦਾ ਕਿ ਪੰਜਾਬੀ ਬਾਰਡਰ ਤੇ ਬੈਠੇ ਹੈ ਔਰ ਬਹੁਤ ਸਾਰੇ ਸਾਡੇ ਬੈਟਲ ਜਿਹੜੇ ਹੋਏ ਹੈ ਪਾਕਿਸਤਾਨ ਦੇ ਨਾਲ, ਉਹਦੇ ਵਿੱਚ ਜਿਹੜੀ ਲੋਕਲ ਪਾਪੂਲੇਸ਼ਨ ਸੀ, ਉਹਦਾ ਹੀ ਇਹ ਰੋਲ ਸੀ ਕਿ ਅਸੀਂ ਉਹਨਾਂ ਨੂੰ ਸ਼ਿਕਸਤ ਦੇਣ ਦੇ ਵਿੱਚ ਕਾਮਯਾਬ ਹੋਏ।
ਅੱਛਾ, ਇੱਕ ਸ਼ੰਭੂ ਬਾਰਡਰ ਦੇ ਉੱਤੋਂ ਇੱਕ ਦੁਖਦਾਈ ਖਬਰ ਵੀ ਆ ਰਹੀ ਹੈ ਕਿ ਦੱਸਿਆ ਜਾ ਰਿਹਾ ਕਿ ਇੱਕ ਕਿਸਾਨ ਪ੍ਰਦਰਸ਼ਨ ਕਰ ਰਿਹਾ ਸੀ ਜਾਂ ਉੱਥੇ ਪ੍ਰਦਰਸ਼ਨ ਦੇ ਉੱਤੇ ਮੌਜੂਦ ਸੀ, ਉਹਦੀ ਮੌਤ ਹੋ ਗਈ ਹੈ। ਇਹ ਇੱਕ ਖਬਰ ਆ ਰਹੀ ਹੈ ਉੱਥੋਂ ਦੁਖਦਾਈ, ਇਸ ਬਾਰੇ ਕੀ ਕਹੋਗੇ?
ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ, ਪਰ ਆਪਾਂ ਇਹ ਗੱਲ ਸਮਝਦੇ ਹਾਂ ਕਿ ਪਿਛਲੀ ਵਾਰੀ ਜਦੋਂ ਇਹ ਚੱਲਿਆ ਸੀਗਾ, ਉੱਥੇ 700 ਕਿਸਾਨਾਂ ਦੀਆਂ ਤਕਰੀਬਨ ਮੌਤਾਂ ਹੋਈਆਂ ਸੀਗੀਆਂ। ਜੇ ਇਹਨਾਂ ਨੇ ਆਪਣਾ ਰੁਖ ਨਰਮ ਨਾ ਕੀਤਾ ਔਰ ਦੇਸ਼ ਦੇ ਵਿੱਚ ਜੋ ਡੈਮੋਕ੍ਰੇਸੀ ਉਹਨੂੰ ਬਹਾਲ ਨਾ ਕੀਤਾ, ਤੇ ਸਾਡੇ ਬਹੁਤ ਸਾਰੇ ਜਿਹੜੇ ਵੀਰ ਹੈ ਉਹਨਾਂ ਦੀ ਸ਼ਹਾਦਤ ਉੱਥੇ ਹੋਣ ਦਾ ਸਾਨੂੰ ਖਮਾਜਾ ਹੈ। ਔਰ ਮੈਂ ਪੰਜਾਬ ਸਰਕਾਰ ਨੂੰ ਇਹ ਅਪੀਲ ਕਰੂੰਗਾ ਕਿ ਉੱਥੇ ਇਹਨਾਂ ਦੇ ਲਈ ਕੋਈ ਐਮਰਜੈਂਸੀ ਹਸਪੀਟਲਸ ਔਰ ਐਮਰਜੈਂਸੀ ਸੁਰੱਖਿਆ ਦਾ ਵੀ ਇੰਤਜ਼ਾਮ ਕੀਤਾ ਜਾਵੇ।
ਆਖਰੀ ਸਵਾਲ, ਤੁਸੀਂ ਇਹ ਪ੍ਰਦਰਸ਼ਨ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ?
ਸਾਡਾ ਇਹ ਪ੍ਰਦਰਸ਼ਨ ਜੋ ਸਾਨੂੰ ਉੱਥੋਂ ਆਇਆ ਸੀ 12 ਵਜੇ ਤੱਕ ਦਾ ਸੀਗਾ ਔਰ ਪੀਸਫੁਲ ਸਮਰਥਨ ਔਰ ਇੱਥੇ ਸਿਰਫ ਗੱਲਾਂ ਕਰਨ ਦੀ ਜਿਹੜੀ ਗੱਲ ਆਈ ਸੀ। ਬਾਕੀ ਜੋ ਸਾਡੇ ਜ਼ਿਲ੍ਹਾ ਪ੍ਰਧਾਨ ਕਹਿਣਗੇ, ਅਸੀਂ ਉਹਨਾਂ ਦੇ ਨਾਲ ਖੜੇ ਹਾਂ।
ਧੰਨਵਾਦ। ਤੁਸੀਂ ਦੇਖਿਆ ਕਿ ਕਾਂਗਰਸ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸੀਨੀਅਰ ਨੇਤਾ ਮਨੋਰੰਜਨ ਕਾਲੀਆ ਦੇ ਘਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਇਹ ਕਾਂਗਰਸ ਹਾਈਕਮਾਨ ਵੱਲੋਂ ਪੂਰੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਕੀਤੇ ਜਾ ਰਹੇ ਹਨ ਤੇ 12 ਵਜੇ ਤੱਕ ਇਹ ਪ੍ਰਦਰਸ਼ਨ ਚੱਲੇਗਾ ਤੇ ਸ਼ਾਂਤਮਈ ਚੱਲੇਗਾ। ਕੈਮਰਾਮੈਨ ਪ੍ਰਥਮ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ ਪੰਜਾਬ, ਜਲੰਧਰ।